ਲਓ ਜੀ ਬਾਈ, ਭੂਰੀ ਨੇ ਦੇਤੇ ਗੇੜੇ। ਹਾਂ, ਲੱਗਦਾ ਹੋ ਗਿਆ ਕੰਮ ਜਾਂ ਬਣ ਗਈ ਗੱਲਬਾਤ। ਕਬਜੇ ਲਿਆਂਦੇ ਦਾ ਫਾਇਦਾ ਹੋ ਗਿਆ ਬਾਈ।
ਵਾਲੀ ਨਾਲ ਘੁਮਾਂਗੇ।
ਹਾਂ ਵੀ ਪੂਰੀ ਬਣ ਗਿਆ ਆਪਣਾ ਪ੍ਰੋਜੈਕਟ।
ਬਣ ਗਿਆ ਜੀ, ਬਣ ਗਿਆ। ਆਹ ਦੇਖ, ਨਾਟ ਲੱਗਣੇ ਤੇ ਨਾ ਆਪਾਂ ਨੇ ਵੜਤੇ।
ਹਾਂ, ਹਾਂ, ਸੌਖਾ ਹੀ ਕੰਮ ਕਿ ਕਿਆ ਚੀਜ਼ ਹੈ ਲਾਈ ਦਾ ਹੁਣ। ਆ ਲਓ ਭਾਈ, ਹਾਂ ਬਣ ਜੂ ਗੱਲਬਾਤ ਹੁਣ। ਕਬਜੇ ਲਾਤੇ ਪੂਰੀ, ਕਬਜੇ ਲਾਤੇ ਬਾਈ, ਦੇਖੋ ਫੜ ਲੈ। ਇਹ ਬਾਈ ਚੌਂਤੇ ਪੰਪ ਲਾ ਕੇ ਦੁਕਾਨ ਪੈ ਜਾਂਦੀ ਬਾਈ ਦੀ, ਸਾਹਮਣੇ ਪੈਟਰੋਲ ਪੰਪ ਆ ਚੌਂਤੇ ਵਾਲਾ, ਉੱਥੇ ਦੁਕਾਨ ਪੈ ਜਾਂਦੀ ਹੈ।
ਹੁਣ ਲਾ ਦੇ ਨਾ ਤੂੰ ਵੱਢ ਲੈ, ਕੋਈ ਨਾ, ਇਹ ਤਾਂ ਲੱਗ ਜੂਗੇ।
ਫੇਰ ਨਹੀਂ ਲੱਗਣਾ, ਫੇਰ ਨਹੀਂ ਲੱਗਣੇ।
ਕਬਜੇ ਹੁਣ ਲਾ ਲਾ ਪੂਰੀ,
ਹੁਣ ਲਾ ਕਬਜੇ, ਉਹ ਤਾਂ ਉੱਚੇ ਨਹੀਂ ਹੋਣੇ ਫਿਰ।
ਮੈਂ ਕਹਿੰਦਾ ਤੇਰਾ ਕਟਰ ਨਾ ਇੱਧਰ ਨਾਲ ਲੱਗ ਜਾਵੇ। ਆ ਦੇਖ, ਇਹਨੇ ਟੁੱਟ ਜਾਣਾ ਤੇਰਾ ਕਟਰ ਨੇ।
ਨਹੀਂ, ਕੁਛ ਨਹੀਂ ਲੱਗਦਾ। ਕਿਹੜੇ ਨੇ?
ਥੋੜਾ ਥੋੜਾ ਹੋਰ ਚੀਜ਼ ਦੇ ਲਾ ਆਹਾ, ਫਿਰ ਆਹ ਕਟਰ ਨਾਲ ਨਹੀਂ ਲੱਗੂਗਾ ਤੇਰਾ।
ਮੈਂ ਕਹਿੰਦਾ ਤੂੰ ਲਾ ਦੇ,
ਪੈਂਚਰ ਕਰ ਲੈਂਦਾ ਤੂੰ, ਪੱਕਾ ਕੰਮ ਆ।
ਲਾ ਦੇ, ਮੈਂ ਤਾਂ ਲਾ ਦੇਣਾ। ਜਾ ਸਕਰੂ ਲਿਆ, ਸਕਰੂ ਤੇਰੇ ਕੋਲ
ਹਾਂ ਸਕਰੂ ਕਿੱਥੇ ਰੱਖਤੇ? ਮੈਂ ਇੱਥੇ ਰੱਖੇ ਆ, ਆ ਦੇ ਪਏ
ਹਾਂ ਓਕੇ ਰੱਖ।
ਕਬਜੇ ਬਾਈ ਤਾਂ ਲਾਏ ਆ ਵੀ ਆਹ ਚੀਜ਼ ਤੇ ਵੀ ਅਸੀਂ ਕੰਮ ਲੈ ਲੈਣਾ। ਨਹੀਂ ਕੱਪੜਾ ਪਾਉਣਾ ਬਾਈ ਕਰਨ ਤੇ ਪੂਰੀ।
ਹਾਂ, ਹੁਣ ਕੱਪੜੇ
ਹੋਰ ਕੀ ਆ, ਉਹ ਕੰਮ ਗਲਤ ਆ।
ਹਾਂ, ਪਨੀਰੀ ਵਾਲਾ ਕੰਮ ਹੋਣਾ ਤਾਂ ਕੱਪੜਾ ਵਾਲਾ।
ਪਾਉਣ ਦੀ ਲੋੜ ਨਹੀਂ।
ਹੋਰ ਕੀ ਆ, ਇਹਨਾਂ ਨੇ ਪਨੀਰੀ ਪੇ ਵਿਛਾਉਣਾ ਪਾਇਆ ਪਿਆ। ਇਹ ਕਿਆ ਕਹਿੰਦਾ, ਦੇਖ ਲਾ।
ਕਿਆ ਕਰੀਏ ਯਾਰ, ਜੰਮੀ ਨੀ ਅੰਕਲ, ਹੁਣ ਭਖਾਰਾ ਦੇਣਾ ਹੀ ਹੈ। ਹਾਲ ਤਾਂ ਮੈਂ ਰਜਾਈ ਕੱਢਣ ਲੱਗਿਆ ਤਾਂ।
ਇਹ ਤਾਂ ਗੱਲ ਹੈ।
ਬਾ ਠੀਕ ਆ, ਸੰਦੂਕ 'ਚ ਰੱਖ ਦੋ ਉਹਨੂੰ ਪੁਰਾਣੀ 'ਚ।
ਉਹ ਇੱਕ ਬਾਈ ਕਮੈਂਟ ਆਇਆ, ਕਹਿੰਦਾ ਵੀ ਥੈਲੇ 'ਚ ਪਾ ਕੇ ਕਹਿੰਦਾ ਤੂੜੀ ਮੈਂ ਦੱਬ ਦੇ ਕਰੋ।
ਉਹ ਵੀ ਠੀਕ ਆ ਜੀ, ਇੱਕ ਨਹੀਂ ਦੱਬ ਫੇਰ ਅੰਦਰ ਚਿੰਬੜ ਜਾਂਦੀ ਯਾਰ।
ਹਾਂ, ਚਿੰਬੜ ਜਾਂਦੀ ਹੈ।
ਹਾਂ
ਥੈਲਾ ਦੂਆ ਲਵੇ ਨਾ,
ਹਾਂ, ਲੈ ਲਾ, ਉਹ ਲੈ ਲਾ, ਉਹ ਵੀ ਠੀਕ ਆ।
ਜੇ ਬੋਰੀ ਮਾ ਪਾਈਏ ਫਿਰ ਚਿੰਬੜ ਜਾਂਦੀ ਹੈ।
ਹੁਣ ਜਿਹੜੇ ਥੈਲੇ 'ਚ ਪਾ ਕੇ ਦੱਬਦੀ, ਉਹਨਾਂ ਨੇ ਕਿਹੜਾ ਪਾਣੀ ਛਿੜਕਣਾ। ਇੱਕ ਗੱਲ ਆ,
ਹਾਂ, ਇਹ ਪਾਣੀ ਵਾਲਾ ਬਹਾਨਾ ਹੀ ਹੈ।
ਪਾਣੀ ਵਾਲਾ ਤਾਂ ਸਿਰਫ ਇੱਕ ਉਹ ਆ, ਜ਼ਿਆਦਾ ਪਾਣੀ ਨਾ ਪਾਵੇ ਇਹਨੂੰ।
ਹੂੰ
ਪਾਣੀ ਤਾਂ ਪਾਉਣਾ ਤਾਂ ਪੈਂਦਾ ਵੀ ਸੁੱਕੇ ਨਾ, ਜੇ ਆਪਾਂ ਧੁੱਪਾਂ 'ਚ ਰੱਖਦੇ ਆ।
ਹੂੰ ਸਾਡੇ
ਹੁਣ ਜਿਹਨੇ ਤੂੜੀ
ਪੂਰੀ ਕਹਿੰਦਾ ਮੈਂ ਦੇਖਦਾ ਦੋ ਹੱਥ ਢੋਲ ਕੇ। ਲਓ ਜੀ ਬਾਈ, ਭੂਰੀ ਨੇ ਦੇਤੇ ਗੇੜੇ। ਹਾਂ ਲੱਗਦਾ ਹੋ ਗਿਆ ਕੰਮ ਜਾਂ ਬਣ ਗਈ ਗੱਲਬਾਤ। ਕਬਜੇ ਲਿਆਂਦੇ ਦਾ ਫਾਇਦਾ ਹੋ ਗਿਆ ਬਾਈ।
ਕੁੰਡਾ ਲੱਗੂਗਾ ਉਰੇ।
ਕੁੰਡਾ ਲੱਗੂਗਾ ਹੁਣ ਪੂਰੀ। ਇਹ ਕਿਹੜਾ ਰਹਿ ਗਿਆ ਬਾਡੋਂ?
ਜੇ ਦੂਆ ਕਰਨਾ ਵੀ ਉਹਦੇ ਵਾਲਾ ਕੁੰਡੀ ਵਾਲਾ ਵੀ, ਹਾਂ ਆਪੇ ਨਹਾਉਣਾ, ਫਿਰ ਜਿੰਦੇ ਵਾਲਾ ਕੰਮ ਵੀ ਕਰਾ ਦੇਣਾ।
ਹਾਂ, ਜਿੰਦੇ ਵਾਲਾ ਵੀ ਹੋ ਜਾਊਗਾ। ਦੇਖੀ ਸਾਰੇ ਹੀ ਫੇਲ ਨਾ ਕਰਦੀ, ਕਿਹੜਾ ਢੋਲਾ ਦਾ ਕੰਮ ਕਰਨ ਲੱਗ ਜੀਏ,
ਹਾਂ,
ਕਿਹੜਾ ਢੋਲਾ ਦਾ ਕੰਮ ਕਰਨ ਲੱਗ ਜੀਏ।
ਕੰਮ ਤਾਂ ਕੋਈ ਵੀ ਆ,
ਹਾਂ, ਕਰੇ ਤੇ ਹੀ ਆਉਂਦਾ ਹੈ ਪੂਰੀ। ਆਪਾਂ ਦੇ ਘਰ ਦੀ ਤਾਂ ਲੋਟ ਆਉਣਾ ਆਰੀ ਗੱਲ, ਇਹ ਗ੍ਰਾਈਂਡਰ ਗੱਲੇ ਲੋਟ ਆਉਣਾ ਤਾਂ
ਇਹਦੇ ਨਾਲ ਲੋਟ ਆਉਂਦਾ।
ਹੋ ਗਿਆ। ਪੂਰੀ ਟੈਂ ਤਾਂ ਖਾਸੀ ਮੋਟੀ ਹੁੰਦੀ ਹੈ।
ਆ ਫੜੀ।
ਬੰਦ ਕਰ ਦੇ। ਲੈ ਭਾਈ, ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ ਆ ਰਹਿ ਗਿਆ, ਆ ਰਹਿ ਗਿਆ, ਆ ਥੋੜਾ ਜਿਹਾ ਰਹਿ ਗਿਆ।
ਆਹ ਆਏ ਆਰੀ ਕੇ ਵੱਢ ਹੋ ਜਾਣਾ, ਆਰੀ ਕੇ ਵੱਢ ਹੋ ਜਾਣਾ ਨਾ ਇਹ। ਇਹ ਫਿਰ ਹਾਂ ਉਰੇ ਪੈਂਦਾ ਨਹੀਂ ਨਾ ਹੈਗਾ।
ਆਹਾਂ
ਉਹ ਪ੍ਰਿੰਟਾ ਪਿਛਲੇ ਪਾਸੇ ਹੁਣ ਰਾਤ।
ਪੂਰੀ ਕਹਿੰਦਾ ਮੈਂ ਪੱਕਾ ਕੰਮ ਕਰਨਾ। ਪੂਰੀ ਕਿਆ ਲਿਆਇਆ ਹੋਰ
ਦੇਖੋ, ਆ ਮੂਹਰੇ ਜੇ ਪਈ ਆ,
ਕੁੰਡਾ
ਦਿਖਾਈ ਤਾਂ।
ਆ ਮੂਹਰੇ 1 ਲੀਟਰ ਦੀ ਆ।
ਆਏ ਚੱਕੇ ਕਰਦਾ ਏ, ਹਟਦਾ ਨਹੀਂ ਹੈਗਾ ਤੂੰ, ਤਸੱਲੀ ਕਰਾਉਂਗਾ ਨਾ
ਮੈਂ ਪ੍ਰਿੰਟਾ ਆ ਜਾਂਦਾ, ਕੁਛ ਨਹੀਂ ਕਹਿੰਦੀ। ਮੈਂ ਟਿਊਬਾਂ ਦਾ ਪਾਣਾ ਆ ਮੂਹਰੇ ਪਈ ਆ, ਆ ਮੂਹਰੇ ਪਈ ਆ ਕਾਲੀ ਦੇ।
ਤੈਨੂੰ ਬਣਾ ਕੇ ਚੰਗੀ ਤਰ੍ਹਾਂ ਨਾ ਫੇਰ ਤੈਨੂੰ ਦਿਖਾਉਂਦਾ ਸਿਸਟਮ। ਬਾਈ ਜੇ ਕਿਸੇ ਨੇ ਬਣਾਉਣਾ ਹੋਇਆ ਨਾ ਤਾਂ ਫੋਨ ਕਰ ਸਕਦਾ।
ਤਾਂ ਪੂਰੀ ਨੂੰ ਫੋਨ ਕਰ ਸਕਦੇ ਆ। ਦੋ ਕਬਜੇ ਲਾ ਤੇ ਕੁੰਡਾ ਲਾ ਤਾਂ ਖੁੱਲਦਾ ਦਿਖਾਉਂਗੇ ਤੁਹਾਨੂੰ, ਕਿਹੜਾ ਖੁੱਲਣਾ ਨਹੀਂ ਤਾਂ ਇਹਦੇ ਕਾ ਖੁੱਲਣਾ ਸੌਖਾ ਹੈ ਪੂਰੀ।
ਉੱਪਰ ਆਏ ਆ ਵੀ ਅੰਦਰ ਚਲੇ ਜਾਏਗਾ ਇਹਨਾਂ ਨੇ।
ਹਾਂ, ਹੁਣ ਜੇ ਅੰਦਰ ਵੀ ਚਲੇਗਾ ਖਿੱਚੋ ਜੇ ਕਰੂਗਾ।
ਹਾਂ, ਜੇ ਆਪਾਂ ਦੂਏ ਪਾਸੇ ਤੇ ਕੰਗਣੀ ਵੱਢ ਕੇ ਲਾਉਂਦੇ ਤਾਂ ਇਹਨਾਂ ਨੇ ਖੁੱਲ ਜੇ ਕਰਨਾ ਤਾਂ ਸਾਈਡਾਂ ਨੂੰ,
ਹਾਂ, ਅਸੀਂ ਪਹਿਲਾਂ ਬਾਈ ਆਹ ਚੀਜ਼ ਵੱਢਣ ਲੱਗੇ ਤੇ ਜੇ ਆ ਵੱਢ ਹੋ ਜਾਂਦੇ ਫਿਰ ਹੀ ਤੜ ਮੁੱਕ ਜਾਣੀ ਸੀ, ਫਿਰ ਇਹਨੇ ਖੁੱਲ ਜੇ ਕਰਨਾ ਤਾਂ ਉਹ ਵੀ ਕੰਮ ਲੋਟ ਨਹੀਂ ਤਾਂ ਹੈਗਾ।
ਫੇਰ ਇਹਨੇ ਖੁੱਲ ਜੇ ਕਰਨਾ ਤਾਂ।
ਤਾਂ ਕਰਕੇ ਹੁਣ ਕੁੰਡੇ ਕਬਜੇ ਲਾਉਣੇ ਪਏ ਆ। ਦੇਸੀ ਜੁਗਾੜ ਹੈ ਦੇਸ।
ਦੇਖ ਲਓ ਬਾਈ, ਜੇ ਕਿਸੇ ਨੇ ਐਦਾਂ ਬਣਾਉਣਾ ਹੋਇਆ ਆਪਣਾ ਦੇਖ ਕੇ ਭਾਈ ਬਣਾ ਸਕਦਾ।
ਹੈਂ, ਇੱਕਣਾ ਬਣਾਉਣਾ ਹੋਇਆ ਹੈ, ਐਡਾ ਔਖਾ ਕੰਮ ਨਹੀਂ ਬਾਈ ਬਣਾ ਸਕਦਾ। ਇਹ ਕੁੰਡੇ ਕਬਜੇ ਲੱਗੇ ਆ। ਇੱਧਰ ਕਹਿੰਦੇ ਅੰਦਰ ਪ੍ਰਿੰਡਾ ਕੇ ਪੰਗਾ ਲੈ ਲਿਆ। ਉਰੇ ਆ, ਉਰੇ ਆ, ਪ੍ਰਿੰਡਾ ਕੇ ਪੰਗਾ ਲੈ ਲਿਆ।
ਇਹ ਆਏ ਆ
ਹਾਂਜੀ।
ਦੇਖ ਫੇਰ ਜਾਂਦਾ ਪੰਗਾ ਲੈ।
ਉਹ ਅੰਦਰ ਪ੍ਰਿੰਟਾਂ ਲੱਗੀਆਂ ਹੋਈਆਂ ਵੇ, ਤਾਂ ਕਰਕੇ ਇਹ ਹਟਦਾ ਨਹੀਂ ਸ਼ਰਾਰਤ ਬਾਜੀ।
ਅੱਛਾ,
ਹੁਣ ਵੀ ਪ੍ਰਿੰਟਾਂ ਨੂੰ ਛੇੜਨ ਗਿਆ ਤਾ
ਪ੍ਰਿੰਡਾ ਕੇ ਪੰਗਾ।
ਜਿਵੇਂ ਬਾਈ ਨੂੰ ਮੈਂ ਕਿਹਾ ਕੰਮ ਸਾਰ ਦਈਏ, ਕਹਿੰਦਾ ਨਹੀਂ।
ਨਾ ਨਾ, ਕਹਿਣ ਚਾਹੀਦੀ ਠੀਕ। ਪੂਰੀ ਦਿਖਾ ਹੁਣ ਖੋਲ ਕੇ
ਦੇ ਦਿਓ ਬਾਈ ਜੀ ਆਪ, ਠੀਕ ਹੈ, ਆਪਣੇ ਆਪ ਦੇ ਦਿਓ ਵੀਰੇ,
ਦਿਖਾ ਹੁਣ ਕਿਆ ਬਣਿਆ।
ਨਾ ਨਾ, ਆ ਗਿਆ ਬਾਈ। ਤੈਨੂੰ ਖੋਲ ਕੇ ਦਿਖਾਉਂਦਾ।
ਕਿਸੇ ਦਾ ਕੰਮ ਸਰ ਜਾਂਦਾ।
ਚੱਲ ਦਿਖਾ ਹੁਣ। ਅੰਕਲ ਆ ਪੂਰੀ ਨੇ ਲਾਇਆ ਆਪਣੇ ਕੱਲ ਬੱਲ ਤੇ, ਦੇਖ ਵੀ ਠੀਕ ਹੈ ਇਹ।
ਓਕੇ, ਐਨ ਬਣ ਗਿਆ ਮਿਸਤਰੀ, ਬਣ ਗਿਆ ਮਿਸਤਰੀ।
ਹਾਂ ਲੈ ਉਹ ਵਾਹ, ਉਹ ਤੇਰੇ ਬਣ ਗਿਆ।
ਐਂ ਬਣਾ ਦਿੰਦੇ ਆ।
ਵਾਹ ਜੀ ਵਾਹ।
ਆਹ ਦੇ ਦੋ 6.5 ਦੇ ਬਾਰੇ।
ਇਹ ਆਹ ਆਪਾਂ ਕੰਗਣੀ ਵੱਢ ਕੇ ਲਾਉਂਦੇ ਨਾ, ਫਿਰ ਇਹਨੇ ਐ ਸਾਈਡਾਂ ਨੂੰ ਖੁੱਲ ਜਾਣਾ।
ਹਾਂ ਹਾਂ, ਆਹੋ ਪੱਕਾ ਕੰਮ ਹੈ।
ਹਾਂ, ਖੁੱਲ ਜਾਣਾ ਦਾ ਲੇਕਿਨ ਉਹ ਖੁੱਲਿਆ ਹੋਇਆ।
ਹਾਂ, ਆ ਦੇ
ਵਾਹ ਪੂਰੀ ਮੰਨ ਗਏ ਤੈਨੂੰ। ਉਹ ਪਾਲਟੀ ਦਾ ਬਣਦੀ ਅੰਕਲ, ਠੰਡਾ ਦੇ ਦੇ ਇੱਕ ਠੰਡਾ ਜਿਹਾ
ਹੋ ਗਿਆ ਬੰਦ, ਬਣਦੀ ਹੈ ਨਾ ਪਾਲਟੀ।
ਚੱਲ ਜਾ, ਕੋਕ ਦੇ ਦੇ।
ਆ ਵੱਢਣੇ ਹੁਣ ਹੱਥ ਉੱਤੇ ਚ ਵੱਜਣੇ ਤੇ।
ਹਾਂ ਹਾਂ, ਵੜ ਦਿੰਦੇ ਆ।
ਵੀਰੇ ਵਾਹ ਵਾਹ, ਕਿਆ ਕੰਮ ਕੀਆ।
ਆਏ ਹਾਏ ਹਾਏ, ਮੁੰਡਾ ਖੁਸ਼ ਹੋ ਗਿਆ।
ਹਾਂ ਬਾਈ, ਮੁੰਡੇ ਨੇ ਕੰਮ ਵਧੀਆ ਕਰਿਆ। ਹਾਂ ਬਾਈ ਦੱਸ, ਸਾਡੇ ਬੰਦੇ ਨੇ ਕੰਮ ਵਧੀਆ ਕਰਿਆ।
ਹਾਂ, ਕੀਤਾ।
ਕਿੰਨੇ ਕਿੰਨੇ ਨੰਬਰ ਦਸਵਾਂ ਤੇ?
ਹੈਂ?
ਦਸਵਾਂ ਤੇ ਕਿੰਨੇ ਨੰਬਰ ਦਿੱਤੇ?
10 ਨੰਬਰ।
ਵਾਹ ਜੀ ਵਾਹ, ਪੂਰੀ ਨੂੰ ਦਸਵਾਂ ਤੇ 10 ਨੰਬਰ ਮਿਲ ਗਏ।
ਪੱਕੀ ਗੱਲ
ਦੋ ਦੋ ਮੈਂ ਦੋ
ਹੈਂ,
ਹਾਂ।
ਵਾਲੀ ਨਾਲ ਸੰਬੰਧ
ਹਾਂ ਵੀ ਪੂਰੀ ਬਣ ਗਿਆ ਆਪਣਾ ਪ੍ਰੋਜੈਕਟ।
ਬਣ ਗਿਆ ਜੀ, ਬਣ ਗਿਆ। ਆ ਦੇਖ ਨਾਟ ਲੱਗਣੇ ਤੇ ਨਾ ਆਪਾਂ ਨੇ ਵੜਤੇ ਵੜਤੇ।
ਹਾਂ, ਇਹ ਵੀ ਕਰਤਾ ਕੰਮ ਹੈ।
ਤੇ ਆ ਬਾਈ ਆਪਣੀ ਦੁਕਾਨ ਆ, ਜੇ ਕਿਸੇ ਨੇ ਗੈਸ ਵੈਲਡਿੰਗ ਕਰਾਉਣੇ ਖਾਤਰ ਚਾਹੀਦੀ ਆ,
ਦੇਖਣਾ ਮੰਜੇ, ਕੋਈ ਪੌੜੀਆਂ ਬਕਾਇਦਾ ਮੰਜੇ, ਪੌੜੀਆਂ, ਹੋਰ ਵੀ ਜੋ ਵੀ ਟੈਕਨੀਕਲ ਚ ਜਿੰਨਾ ਵੀ ਕੰਮ ਆਉਂਦਾ, ਅਸੀਂ ਬਾਈ ਆਣਾ ਸੀ, ਲੋਕ ਕਿਸੇ ਨੂੰ ਖੜਨ ਨਹੀਂ ਦੇਣਾ।
ਹਾਂ ਹਾਂਜੀ ਹਾਂ, ਹਾਂਜੀ ਹਾਂ, ਹਾਂ ਜੀ।
ਆਓ ਤੇ ਜਦੇ ਕਰਾ ਕੇ ਲਿਜਾਓ।
ਨਾ ਨਾ ਠੀਕ ਹੈ ਬਾਈ। ਇਹ ਗੈਸ ਵੈਲਡਿੰਗ ਵਾਲੀ ਆਪਣੇ ਹੈ ਨਹੀਂ ਨੇੜੇ ਤੇੜੇ, ਬਾਈ ਕੋਲ ਹੈਗੀ ਹੈ ਇਹ ਆਪਣੀ।
ਆਪਣੇ ਨੇੜੇ ਤੇੜੇ ਹੈ ਨਹੀਂ।
ਹਾਂ, ਪੈਟਰੋਲ ਪੰਪ ਕੋਲ ਬਾਈ ਦੁਕਾਨ ਪੈਂਦੀ ਬਾਈ ਦੀ, ਚੌਂਤੇ ਸਾਹਮਣੇ ਮਿਸ਼ਰਨੀ ਕਾਲਜ।
ਗੁਰਮਤਿ ਮਸ਼ੀਨਰੀ ਕਾਲਜ ਦੇ ਸਾਹਮਣੇ।
ਵੀ ਜੋ ਵੀ ਹੈ ਆ ਕੇ ਤੁਸੀਂ ਕਰਾ ਸਕਦੇ ਆ। ਅਸੀਂ ਆਪਣਾ ਕੰਮ ਕਰਾ ਲਿਆ, ਓਕੇ ਪੂਰੀ।
ਓਕੇ ਓਕੇ।
ਓਕੇ ਆ ਜੀ, ਓਕੇ। ਲੈ
ਆ ਬਾਈ ਮੁੰਡੇ ਖੁਸ਼ ਕਰਤੇ ਆ ਇਹਨਾਂ ਨੇ ਪੂਰੀ ਦਾ ਕੰਮ।
ਆ ਮੁੰਡਾ ਬਹੁਤ ਖੁਸ਼ ਹੋਇਆ ਅੱਜ।
ਹਾਂ, ਇਹ ਕੰਮ ਵਧੀਆ ਕਰਿਆ। ਚੱਲੀਏ ਫਿਰ, ਚਲੋ ਜੀ।
ਚਲੋ ਜੀ।
ਪੂਰੀ ਐਂ ਦੱਸ ਵੀ ਉਦਾਂ ਢੋਲ ਸਾਫ ਵਿੱਚ ਤੇ?
ਹਾਂ ਲੈ, ਸਾਫ ਪਿਆ ਵਿੱਚ ਤੈਨੂੰ ਊਂ ਲੱਗਦਾ ਕੂਲਿਟ ਪਾਇਆ ਹੋਇਆ ਤਾਂ ਸਾਫ ਹੀ ਆ।
ਹਾਂ ਬਾਈ, ਊਂ ਹੀ ਲੱਗਦਾ ਏ ਧੋਏ ਤੇ ਸਾਫ ਹੋ ਜਾਣਾ।
ਲਓ ਜੀ ਭਾਈ, ਰਾਤ ਹੋ ਗਿਆ ਹਨੇਰਾ ਸਾਨੂੰ। ਢੋਲ ਦਾ ਜਿਹੜਾ ਪ੍ਰੋਜੈਕਟ ਲਵਾ ਕੇ ਆਏ ਉਹਨੂੰ ਤੇ ਕਾਮਯਾਬ ਵੀ ਪੂਰਾ ਬਾਈ, ਤੁਹਾਨੂੰ ਦਿਖਾ ਦਿੰਦੇ ਆ। ਤੇ ਪਾਣੀ ਵੀ ਚਲਾਇਆ ਤਾਂ ਉਹਦੇ ਮਾ ਪਾਣੀ ਭਰ ਹੋ ਰਿਹਾ ਹਲੇ। ਹਾਂ ਦੇਖੋ ਪਾਇਪ ਪਾਇਆ ਪਿਆ ਬਾਈ, ਟੁੱਲੂ ਪੰਪ ਆਨ ਉਹਦੇ ਤੇ। ਬਾਲ ਦੂਜੀ ਸਾਈਡ ਨੂੰ ਘੁੰਮਿਆ ਪਿਆ। ਚੱਲ ਪਿਆ ਪਾਣੀ। ਫੌਜਾਂ ਵੀ ਆ ਗਈਆਂ ਇੱਧਰ। ਉੱਠ ਖੜੇ,
ਹਾਂਜੀ। ਮੇਰੇ ਲਈ ਫਿਰ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਉੱਠ ਖੜੇ ਜੀ।
ਹਾਂ।
ਕਿਸੇ ਨੇ ਦਿਖਾਇਆ ਢੋਲ, ਦੇਖੀਏ ਮਾੜਾ ਜਿਹਾ। ਲੈ ਚੱਕੀਆਂ ਮਾੜਾ ਜਿਹਾ। ਹਾਂ ਸੌਖਾ ਹੀ ਕੰਮ ਕਿ ਕਿਆ ਚੀਜ਼ ਹੈ ਲਾਈ ਤਾਂ ਹੁਣ।
ਹਾਂ। ਹੈਂ?
ਆ ਲਓ ਭਾਈ, ਆਹ ਲਿਆ ਚੱਕੀ ਮਾੜਾ ਜਿਹਾ। ਆਹ ਚੱਕੇ ਤੇ ਬਾਈ ਅੰਦਰ ਬਾਲਟੀ ਭਰ ਲੈਣੀ ਨੇ। ਹੁਣ ਲਾ, ਐਂ ਲੱਗ ਜਾਂਦਾ ਬਾਈ, ਨਾ ਕੋਈ ਮੱਖੀ ਵੜਨੀ ਵਿੱਚ ਨਾ ਕੁਛ। ਉਹ ਪੈਪ ਫਸਾਤਾ ਉਹਦੇ, ਮੈਂ ਲਿਆ ਦੁਬਾਰਾ ਭਰਦੀ ਜਿਹੜਾ ਖਾਲੀ ਹੈ। ਆ ਵਿੱਚ ਰਾਚੇ ਲਾ ਦੇ ਉੱਪਰ, ਆ ਭਰਨ ਲੱਗ ਗਿਆ। ਹਾਂ ਔਖਾ ਹੋ ਗਿਆ ਹੁਣ ਨਹਾਉਣ ਨੂੰ, ਮੌਜਾਂ ਲੁੱਟਣੀਆਂ। ਤੇ ਰਾਤ ਵੀ ਬਾਈ ਮੌਸਮ ਖਰਾਬ ਹੋ ਗਿਆ ਤਾਂ ਰਾਤ ਵੀ ਜਿਹੜੀ ਆਪਾਂ ਨੇ ਪਨੀਰੀ ਬੀਜੀ ਵੀ ਆ, ਦੱਬੀ ਵੀ ਆ, ਉਹ ਵੀ ਚੱਕ ਕੇ ਸਾਈਡ ਕਰੀ ਤੀ, ਬਾਪੂ ਕਰ ਗਿਆ। ਤੇ ਹੁਣ ਦੇਖਦੇ ਆ ਵੀ ਕਿਆ ਕਹਿੰਦੀ ਆ, ਜੰਮੀ ਜਾਂ ਨਹੀਂ ਜੰਮੀ। ਵਾਹਿਗੁਰੂ ਕਰੀ ਕਿਰਪਾ। ਵਾਓ ਜੰਮ ਗਈ ਓਏ, ਜੰਮ ਗਈ ਨਿਆਣਿਓ, ਜੰਮ ਗਈ ਪਨੀਰੀ, ਜੰਮ ਗਈ। ਆ ਦੇਖੋ ਬਾਈ, ਤੂੰ ਹੀ ਨਿਕਲਿਆ ਹੀ ਪੂਰੀ ਐਨ। ਹੋ ਗਈ ਕਿਰਪਾ ਬਾਬੇ ਦੀ, ਨਿਕਲ ਗਈ ਤੂੰ ਹੀ ਬਾਈ। ਹਾਂ ਬਾਬੂ ਜੰਮ ਗਈ, ਢੱਕ ਦੇ ਫਿਰ। ਹੋ ਗਈ ਕਿਰਪਾ ਬਾਈ ਬਾਬੇ ਦੀ, ਇਹ ਵੀ ਜੰਮ ਗਈ। ਤੀਏ ਦਿਨ ਜੰਮੀ ਜਾ ਕੇ ਬਾਈ, ਦੂਏ ਨਹੀਂ ਤੀਏ ਦਿਨ। ਹੁਣ ਬੀਜਣ ਜੋਗੀ ਹੋ ਗਈ, ਜਾਂ ਹੁਣ ਬੀਜ ਦੂੰਗੇ ਜਾਂ ਸ਼ਾਮ ਨੂੰ ਬੀਜੂਗੇ। ਜਸ਼ਨ ਨਿਗਾਹ ਰੱਖੀ ਹੁਣ ਢੋਲ ਦੀ, ਠੀਕ ਆ? ਜਾਂ ਭਰ ਗਿਆ ਫਿਰ ਬੰਦ ਕਰ ਦੇ ਟੂਟੀ। ਲਓ ਜੀ ਬਾਈ, ਮੋਲੀ ਬਾਈ ਦੀ ਦੇਖਣ ਆਏ ਪਨੀਰੀ,
ਇੰਨਾ ਕੁ ਲੱਗਣੀ ਆ ਯਾਰ, ਇੰਨੀ ਕੁ ਸੀ।
ਪਨੀਰੀ ਦੇਖਣ ਆਏ ਤੇ ਤਾਂ ਇਹਦਾ ਫੋਨ ਆਇਆ ਤਾਂ ਸਵੇਰੇ, ਕਹਿੰਦਾ ਵੀ ਉੱਪਰ ਤੇ ਭਾਂਤੀ ਪੂਰੀ ਦੱਸੂਗਾ ਹੁਣ ਕਿਆ ਚੱਕਰ ਹੈ।
ਇਹ ਤਾਂ ਨੇਰੀ ਨੇ ਭੰਨੀ ਆ।
ਵੀ ਦੋ ਰੰਗੀ ਹੋ ਗਈ।
ਸਾਰਿਆਂ ਦੇ ਇੱਕਣੀ ਹੋ ਗਈ, ਇਹਦੇ ਇਕੱਲੇ ਦੀ ਨਹੀਂ ਹੈਗੀ।
ਇਹ ਕਿਹੜਾ ਬੀਜ ਆ ਬਾਈ?
468 ਆ ਜੀ ਕਵੇਰੀ ਵਾਲਾ।
ਕਵੇਰੀ, ਠੀਕ ਆ। ਪੂਰੀ ਕਿੰਨੇ ਦਿਨ ਚ ਹੋ ਜੂਗੀ ਬਾਈ ਲਾਣ ਜੋਗੀ?
ਇਹ 10 ਕੁ ਦਿਨ ਲੰਘ ਲੈਣੇ, 10 ਕੁ ਦਿਨ ਲੰਘ ਲੈਣੇ, 8-10 ਦਿਨ ਲੰਘ।
ਹੈਂ, 10 ਦਿਨ ਹੈ। ਮੋਲੀ ਜਿਹੜੀ ਬਾਈ ਤੈਨੂੰ ਮੈਂ ਇੱਕ ਗੱਲ ਦੱਸਦਾ, ਅਸਲ ਡੇਟ ਹੈ ਉਹ ਲਾਈ 25 25 ਤਰੀਕ ਨੂੰ ਪੂਰੀ।
25 ਤੋਂ ਬਾਅਦ ਹੀ ਲਾ।
ਜੇ ਬਾਈ ਅਗੇਤੇ ਲਾਵੇ, ਹੈਂ ਅਗੇਤੇ ਦਾ ਪਤਾ ਕਿਆ ਗੱਲ ਹੈ, ਪਹਿਲਾਂ ਕਈ ਵਾਰ ਲਾਈਟ ਵੀ ਖਰਾਬ ਕਰਦੀ, ਧੁੱਪ ਵੀ ਖਰਾਬ ਕਰਦੀ, ਇਹ ਝਾੜ 'ਤੇ ਫਰਕ ਪੈ ਜਾਂਦਾ, ਠੀਕ ਨੀ?
ਇਹ ਤਾਂ ਪਨੀਰੀ ਹੈਗੀ ਵੀ ਛੋਟੀ ਆ ਹਜੇ, ਤਾਂ ਕੋਈ ਫਾਇਦਾ ਨਹੀਂ ਛੋਟੀ। ਧੁੱਪ ਵੀ ਬਹੁਤ ਪੈਂਦੀ ਆ ਬਹੁਤ। ਉਹ ਤਾਂ ਪੈਂਦਾ ਹੀ ਪੈਂਦਾ।
ਅਗੇਤੀ ਪਤਾ ਕੌਣ ਲਾਉਂਦੇ ਆ? ਜਿਹਨੇ 50 ਜਾਂ 100 ਕਿੱਲੇ ਲਾਉਣੇ ਆ ਚਾਲ ਬਣਾਉਣ ਵਾਸਤੇ।
ਜਿਨ੍ਹਾਂ ਕੋਲ ਭਈਏ ਹੁੰਦੇ ਉਹ ਲਾ ਲੈਂਦੇ ਪਹਿਲਾਂ।
ਬਾਈ ਇਹ ਵੀ ਨਹੀਂ ਛੱਡ, ਜਿਹਨੇ 50 ਕਿੱਲੇ ਲਾਉਣੇ ਅਗਲਾ ਕਹਿੰਦਾ ਚਾਲ ਬਣਾਉਣੀ ਹੈ।
ਆ ਹੌਲੀ ਹੌਲੀ ਕੰਮ ਲੋ,
ਆਪਾਂ ਨੇ 2 ਕਿੱਲੇ ਲਾਉਣੇ, ਜੇ ਉਹੀ ਅਗੇਤੇ ਲਾ ਤੇ ਫਾਇਦਾ ਆਪਾਂ ਨੂੰ ਕਿਆ ਹੋਣਾ?
ਆਪਾਂ ਤਾਂ ਰੁੱਕ ਕੇ ਲਾਉਂਗੇ 25 ਤੋਂ ਬਾਅਦ।
ਪੂਰੀ ਹਫ਼ਤੇ ਕਿੰਨੇ ਦੇ ਲਾਉਣੇ?
ਮੈਂ ਹੁਣ ਤਾਂ ਲੰਘ ਜਾਣਾ ਟਾਈਮ।
ਹਾਂ ਇਹਨੇ ਦੇ ਲਾ ਪਹਿਲੀ ਤਰੀਕ ਤੱਕ ਲਾਉਣੀ ਹੈ। ਮੈਂ ਵੀ ਤਾਂ ਹੀ ਤੈਨੂੰ ਕਹਿੰਦਾ ਆਪਣੇ 25 ਤੱਕ ਦੇਖ ਕੇ ਲਾਈ, ਜਿਹੜਾ ਮਰਜ਼ੀ ਲਾਈ ਜਾਵੇ, ਤੂੰ ਆਪਣਾ ਲੋਡ ਦੇਖੀ ਕਿ ਨਹੀਂ।
ਰੁੱਕ ਕੇ ਲਾਉਂਗਾ ਮੈਂ ਤਾਂ, ਉਹਦੇ ਨਾਲ ਲੱਗ ਜੂਗਾ ਕਿੱਲਾ ਕੁ। ਹਾਂ ਲੱਗ ਜਾਣਾ ਉਹਦੇ ਨਾਲ। 3 ਕਿਲੋ ਬੀਜ ਆ। ਹਾਂ ਤਿੰਨੇ ਤਾਂ ਸੰਘਣੀ ਆ ਉਹ।
ਹੋ।
ਤਾਂ ਹੀ ਮੈਂ ਕਿਆਰਾ ਛੋਟਾ ਪਾਇਆ।
ਪਰ ਉਹ 27.25 ਹੈ ਕਹਿੰਦਾ ਲੱਗ ਜੂ ਕਿੱਲਾ ਕਿ ਨਹੀਂ?
ਲੱਗ ਜਾਣਾ, ਲੱਗ ਜਾਣਾ, ਲੱਗਣੀ ਹੈ, ਲੱਗ ਜਾਣਾ।
ਹਾਲੇ ਤਾਂ ਛੋਟੀ ਹੈ ਨਾ ਪੂਰੀ। ਇਹਨੂੰ ਕੋਈ ਸਪਰੇਅ ਦੱਸ ਯਾਰ, ਕਰਾ ਦਈਏ ਇਹਦੀ ਵਧੀਆ ਜੀ।
ਸਪਰੇਅ ਦਾ ਇਹਦੇ ਕੋਈ ਫਾਇਦਾ ਨਹੀਂ ਕਰੇਦਾ।
ਹਾਂ, ਪੱਟ ਕੇ।
ਇਹ ਤਾਂ ਨੇਰੀ ਨੇ ਭੰਨੀ ਹੈ, ਗਰਦੇ ਨੇ ਭੰਨੀ ਹੈ,
ਪਹਿਲਾਂ ਠੀਕ ਤੀ ਨੇਰੀ ਤੋਂ ਇਹ, ਕੱਲ
ਹਾਂ
ਨੇਰੀ ਨੇ ਭੰਨੀ ਹੈ।
ਪਰਸੋਂ ਹੀ ਹੋਈ ਆ ਇਹ।
ਹਾਂ,
ਪ੍ਰਧਾਨ ਦੀ ਵੀ ਉੱਕਣੀ ਹੈ, ਜੋਤੀ ਦੀ ਵੀ ਉੱਕਣੀ ਹੈ।
ਅੱਛਾ।
ਹਵਾ ਨੇ ਭੰਤੀ ਆ ਦੇਖ।
ਤੇਰੇ ਤਾਂ ਇੰਨੇ ਦਿਖਦੀ ਨਹੀਂ, ਉਹਨਾਂ ਦੇ ਤਾਂ ਇੰਨੇ ਇੰਨੇ ਦਿਖਦੀ ਆ।
ਉਹ ਇਹਦਾ ਕੱਦ ਘੱਟ ਹੈ ਨਾ ਹਲੇ।
ਜੱਗੇ ਦੇ ਵੀ ਉੱਕਣਾ ਹੀ ਆ।
ਆਹ ਭੰਨ ਹੋ ਗਈ ਉੱਪਰ ਤੇ ਨਾ।
ਇਹ ਨੇਰੀ ਨੇ ਭੰਤੀ ਸਾਰਿਆਂ ਨੇ ਪਨੀਰੀਆਂ ਭੰਨੀ ਯਾਰ ਨੇਰੀ ਨੇ, ਕੁੰਬਲਾਂ ਸਾਰਿਆਂ ਦੇ ਭੰਤੇ ਉੱਪਰ ਤੇ।
ਟੱਕਾ ਤਾਂ ਠੀਕ ਆ ਉਦਾਂ, ਉਹਦਾ ਠੀਕ ਜੰਮੀ ਵੀ ਆ ਨਾ।
ਵਧੀਆ ਜੰਮੀ।
ਮੁੱਲ ਯੂਰੇ ਦਾ ਨਹੀਂ ਪਾਇਆ ਬਾਈ?
ਯੂਰੀਆ ਇੱਕ ਪਾਇਆ ਤਾ ਬਸ, ਉਹ ਵੀ ਹਲਕਾ ਹਲਕਾ ਜਿਹਾ ਗਿਰਿਆ ਤਾਂ
ਇੱਕ ਪਾਇਆ।
ਇੱਕ
ਨਾ ਨਾ, ਠੀਕ ਹੈ।
ਮੈਂ।
ਹੋਰ ਪਾ ਦੇ ਹੁਣ ਇਹਦੇ।
ਇੱਕ ਹੋਰ ਬਾਰੇ ਪੂਰੀ ਪਾਣੀ ਕਿੰਨੇ ਦਿਨ ਬਾਅਦ ਲਾਵੇ ਹੁਣ ਰੋਜ਼?
ਪਾਣੀ ਤਾਂ ਚੌਥੇ ਪੰਜਵੇਂ, ਚੌਥੇ, ਦੂਜੇ ਚੌਥੇ, ਚੌਥੇ ਦਿਨ ਲਾ ਜਾਵੇ।
ਆ ਉਹਨੂੰ ਤਾਂ ਲਾਉਣਾ ਪੈਣਾ ਛੋਟੀ ਜਿਹੀ ਨੂੰ,
ਹਾਂ,
ਉਹਨੂੰ ਲਾਈ ਆ, ਉਹਨੂੰ ਫੇਰ ਉੱਥੇ ਤੇ ਖਾਲ ਲੱਗ ਪਾਉਣੀ ਪੈਣੀ ਤੈਨੂੰ।
ਉਹ ਉੱਤੇ ਖੁੰਝੇ ਜਦੋਂ ਪਾ ਲਓ।
ਹਾਂ, ਨਹੀਂ ਤੇਰਾ ਵਿੱਚ ਨੂੰ ਪਾਣੀ ਲੰਘਦਾ ਨਾ। ਲੈ ਲਾ ਪੂਰੀ ਮੰਡ ਏਰੀਆ, ਕਿੰਨੇ ਦਿਨ ਬਾਅਦ ਆਪਾਂ ਨੇ ਖੇਤ ਸਾਰੀ ਵਾਹਤੇ ਹੈ।
ਬਹੁਤ ਬਹੁਤ ਟਾਈਮ ਬਾਅਦ ਆਇਆ।
ਅਰੇ ਆਹ ਠੀਕ ਆ ਜਿਹੜੀ ਸਾਈਡਾਂ
ਇਹ ਜ਼ਿਆਦਾ ਇਹਦੇ ਜਾਈ ਤੇ ਪਾਣੀ ਜ਼ਿਆਦਾ।
ਮੌਲੀ ਯਾਰ ਪਾਣੀ ਆਇਆ ਤਾਂ ਆਪਾਂ ਡੁੱਬੂ ਤੇਰੇ।
ਕਿਆ ਬੰਦੇ ਬੰਦੇ ਜਿੰਨਾ ਦਾ ਪਾਣੀ ਦਾ
ਉਹਰੇ ਕਿੰਨਾ ਕੁ ਤਾਂ ਪਿੱਛੇ ਉਹ ਪੈਪਾਂ ਦੇ ਬਰਾਬਰ ਪਹੁੰਚ ਗਿਆ ਤਾਂ।
ਇਹ ਤੋਂ ਉੱਪਰੇ ਦਾ,
ਉਹ ਦੇ ਕੰਧ ਨੂੰ ਪਾਣੀ ਲੱਗਿਆ ਵਾ, ਉਹ ਸਾਹਮਣੇ ਦੇਖ।
ਹਾਂ ਹਾਂ, ਉਹ ਤਾਂ ਸੜਕ ਪਰ ਆਉਣਾ ਉੱਚਾ ਪੂਰੀ
ਅੱਧ ਤੋਂ ਉੱਪਰ ਦਾ ਥੋੜਾ ਜਿਹਾ।
ਹਾਂ, ਉਹ ਕੰਧ ਤੇ ਪਾਣੀ ਲੱਗਿਆ ਹੋਇਆ
ਦੇਖ ਉਹ ਲੈਵਲ ਬਾਈ ਜਿੱਥੇ ਉਹ ਹੇਠ ਹੇਠ ਇੱਥੇ ਕਿੱਥੇ ਪਹੁੰਚ ਗਿਆ ਹੋਣਾ
ਉਹ ਸਾਰੀ ਮੋਟਰ ਡੁੱਬ ਗਈ ਤੇ ਆ ਉੱਪਰ ਉੱਪਰ ਵਾਲੀ ਰਹਿ ਗਿਆ ਤਾਂ ਬਸ।
ਇੱਥੇ ਆਪਣੇ ਬਰਾਬਰ ਪੂਰਾ।
ਪੂਰੀ। ਮੈਂ ਕਹਿੰਦਾ ਆਹ ਜਿਹੜਾ ਪੈਪ ਹੈ ਚਿੱਟਾ ਆ, ਜਿਹੜੇ ਉੱਪਰ ਦੋ ਐਂਗਲਾਂ ਜਿਹੀਆਂ ਲੱਗੀਆਂ ਪਈਆਂ ਇਹਦੇ, ਉਹਦੇ ਬਰਾਬਰ ਪਹੁੰਚ ਗਿਆ ਹੋਣਾ।
ਹਾਂ ਹਾਂ, ਉਹਦੇ ਬਰਾਬਰ ਚਲੇ ਗਿਆ ਪਾਣੀ।
ਆਏਗਾ ਤਾਂ ਇੰਨਾ ਕੁ।
ਇੰਨਾ ਹੈਗਾ ਤਾਂ ਦੇਖ ਲੈ ਯਾਰ ਵੀ ਰੱਬ ਨੇ ਰਗੜ ਤੇ ਰੱਖ ਕੇ।
ਬਚਾਅ ਹੋ ਗਿਆ ਐਤਕੀ, ਦੇਖਦੇ ਹੁਣ।
ਉਹ ਤਾਂ ਇਹਨਾਂ ਦਾ ਬਚਾਅ ਹੋ ਗਿਆ ਨਾ ਜਿਹੜਾ ਉਹ ਬੰਨ ਟੁੱਟ ਗਿਆ ਸਾਹਮਣੇ।
ਇਹ ਜਿਹੜਾ ਹੁਣ ਉਹ ਬੰਨ ਟੁੱਟਿਆ ਏ, ਉਹ ਨੀਵਾਂ ਹੀ ਰੱਖਿਆ ਪਾ ਉੱਚਾ ਹੁਣ?
ਹਾਂ,
ਪੈਪ ਦੱਬ ਤੇ ਥੱਲੇ ਨੂੰ ਉਹਨਾਂ ਨੇ
ਬਾ ਫੇਰ
ਵਧੀਆ ਕਰਿਆ।
ਨੀਵਾ ਨੀਵਾ ਕਰਕੇ ਥੱਲੇ ਨੂੰ ਏਦਾਂ।
ਆਹ ਪੈਪ ਦਾ ਪਤਾ ਪਹਿਲਾਂ ਪੈਪ ਨਹੀਂ ਹੈਗਾ, ਪੈਪ ਨਹੀਂ
ਨਾ ਫੇਰ ਤਾਂ ਠੀਕ ਹੈ, ਕਿਉਂਕਿ ਬਾਈ ਹੁਣ ਪਾਣੀ ਨੇ ਆਪਣਾ ਰਸਤਾ ਬਣਾ ਲਿਆ, ਇਹਨਾਂ ਨੂੰ ਉਹ ਕੰਮ ਕਰਨਾ ਪੈਣਾ। ਤੇ ਜੇ ਬੰਨ ਬਣਾਉਂਦੇ ਫੇਰ ਗੱਲ ਨਹੀਂ ਸੀ ਬਣਨੀ।
ਫੇਰ ਤਾਂ ਮੈਂ ਫੇਰ ਤਾਂ ਡੁੱਬੇ ਗਏ ਤੇ ਮੱਛੀ ਵਾਲਾ ਕੰਮ ਹੋਣਾ ਤਾਂ।
ਇਹ ਤਾਂ ਦੇਖ ਲੈ ਰਾਤ ਨੂੰ ਉੱਪਰ ਬੈਠੇ ਤੇ
ਜਿਕਣਾ ਕਹਿੰਦੇ ਮੱਛੀ ਥਾਲੀ ਚ ਆਉਂਦੀ ਤੇ
ਅਸੀਂ ਤਾਂ ਇਹ ਉੱਪਰ ਬੈਠੇ ਦੇ ਆ ਚਵਾਰੇ ਤੇ।
ਆ ਇਹਦੇ ਨਹੀਂ ਲਾਈਟ ਹੈਗੀ ਤੀ।
ਹਾਂ, ਲਾਈਟ ਕਿੱਥੇ ਦੀ ਯਾਰ?
ਹਾਂ
ਲੈ।
ਲੈਟ ਤਾਂ ਬੰਦ 15 ਦਿਨ
ਬਾਈ ਦੇਖ ਲੈ ਰੱਬ ਆਸਰੇ ਹੀ ਬੈਠੇ ਤੇ ਪੂਰੀ। ਮੰਨ ਲੈ ਵੀ ਜੇ ਜਿਕਣ ਨਦੀ ਨਾ ਰੁਕਦੀ ਤਾਂ ਘਰ ਵੀ ਹਟਾ ਸਕਦੇ ਸੀ ਕਿ ਨਹੀਂ?
ਇਹ ਤਾਂ ਚੱਕ ਤੇ
ਜੇ ਕਮਾਲਪੁਰ ਨੂੰ ਨਾ ਟੁੱਟਦੀ
ਫੇਰ ਹਾਂ, ਫੇਰ
ਫੇਰ ਗਏ ਤੇ
ਫਿਰ ਚੱਕ ਦੇਣਾ ਸਾਰਾ ਕੁਝ।
ਰਗੜਦੇ ਤੇ ਵੀ ਡੰਗਰ ਡੁੰਗਰ ਰੱਬ ਨੇ ਬਚਾ ਲਏ।
ਡੰਗਰ ਦਾ ਡੰਗਰ ਅੱਧਾ ਅੱਧਾ ਤੱਕ ਪਾਣੀ ਆ ਗਿਆ ਤਾ।
ਹਾਂ ਵੀ ਬਚ ਗਏ ਰੱਬ ਨੇ ਬਚਾ ਲਏ।
ਹਾਂ, ਘਟ ਗਿਆ ਉਹ ਜਦੋਂ ਉੱਥੋਂ ਟੁੱਟੀ ਹੈ ਨਾ, ਫਿਰ ਘਟ ਗਿਆ।
ਹੂੰ ਹੂੰ ਬਾਕੀ ਭਾਈ ਦੇਖ ਲਓ ਪਨੀਰੀਆਂ ਮੋਲੀ ਦੇ ਵੀ ਖੇਤ ਇੱਧਰਲਾ ਆ ਵੀ ਲਾਉਣਾ।
ਕਿਹੜਾ? ਇਹ ਨਹੀਂ ਹੈਗਾ,
ਅੱਛਾ ਆਹ ਲਾਉਣਾ, ਠੀਕ ਹੈ ਠੀਕ ਹੈ।
ਇਹ ਹੋਰ
ਹੈਗੀ ਤਾਂ ਸਾਡੀ ਉਹ ਵੰਡੀ ਹੋਈ
ਵੰਡ ਫੜੀ ਹੋਇਆ।
ਹੂੰ ਹੂੰ ਨਾ ਨਾ ਠੀਕ ਹੈ, ਪਨੀਰੀ ਤੇਰੀ ਠੀਕ ਹੈ, ਵਧੀਆ ਬੀਜ ਹੈ ਪੂਰੀ।
ਠੀਕ ਆ, ਠੀਕ ਆ ਨਾ ਉਹਦਾ।
ਕੱਖ ਤਾਂ ਨਹੀਂ ਹੈਗਾ ਵਿੱਚ?
ਕੱਖ ਨਹੀਂ ਹੈਗਾ, ਭੋਰਾ ਟੱਕਾ ਵੀ ਨਹੀਂ ਹੈਗਾ।
ਜੰਮੇ ਨਹੀਂ ਹੈਗਾ।
ਸਪਰੇਅ ਕਰੀ ਕੋਈ ਦਵਾਈ ਪਾਈ ਤੀ
ਉਹੀ ਜਿਹੜੀ ਵਿੱਚ ਦਿੰਦੇ ਹੁੰਦੇ ਦਵਾਈ।
ਕੱਖ ਦੀ? ਕਿੰਨੇ ਦੂਏ ਦਿਨ ਪਾਈ ਤੀ?
ਤੀਏ ਚੌਥੇ ਦਿਨ ਪਾਈ ਤੀ।
ਉਹ ਮੋਲੀ ਪਤਾ ਕਿਆ ਗੱਲ ਹੈ,
ਆਤੀ ਹੈ ਚੌਥੇ ਦਿਨ।
ਅਭੀ ਪਹਿਲਾਂ ਤਾਂ ਮੋਟਰ ਹੀ ਨਹੀਂ ਆਈ ਯਾਰ।
ਜਿਹੜੀਆਂ ਸਾਡੀਆਂ ਪਨੀਰੀਆਂ ਨਾ ਉਹ ਚੰਗੀ ਤਰ੍ਹਾਂ ਜੰਮੀਆਂ ਨਹੀਂ ਹੈਗੀਆਂ, ਪਤਾ ਨਹੀਂ ਕਿਆ ਚੱਕਰ ਹੈ।
ਉਹ
ਭੂਰੀ ਦੇ ਵੀ ਇੱਕ ਵਾਰ ਗੱਲ ਨਹੀਂ, ਮੇਰੀ ਵੀ ਗੱਲ ਨਹੀਂ, ਇਹਨੇ ਵੀ ਦੁਬਾਰਾ ਬੀਜੀ ਲਿਆ ਕੇ।
ਹਾਂ, ਮੈਂ ਹੁਣ ਦੁਬਾਰੇ ਬੀਜੀ ਹੈ
ਐਵੇਂ ਬਰਾਬਰ ਨਹੀਂ ਹੈਗੀ ਤੇਰੀ ਪਨੀਰੀ।
ਹਾਂ ਨਾ ਸਾਡੇ ਤਾਂ ਹੈੜਾਂ ਵਿੱਚ ਬਹੁਤ ਜਿੱਕਾ ਕਿਤੇ ਨਾਈ ਦੇ ਕੈਂਚੀ ਕੇ ਹੈੜਾਂ ਨਹੀਂ ਪਾਤੀ ਹੁੰਦੀ ਉਹ ਕੰਮ।
ਨਾ, ਡੀਲੇ ਹੀ ਥੋੜਾ ਬਹੁਤ ਜੰਮਿਆ ਵਾ।
ਐਦਾਂ ਹੋਣੀ ਆ ਨਾ ਜਿਵੇਂ ਆਹ ਇੱਕ ਜਗ੍ਹਾ।
ਹਾਂ ਇੱਕ ਨਾ ਤੋੜ ਜੇ ਹੈ।
ਹਾਂ, ਇੱਕ ਨਾ
ਤਾਂ ਹੀ ਹੁਣ ਮੇਰੀ ਗੱਲ ਸੁਣ ਲੈ।
ਜ਼ਿਆਦਾ ਤਾਂ ਕਿਆਰਾ ਵੱਡਾ ਪਾ ਲੈਣਾ।
ਹੁਣ ਤੇਰੇ ਕੋ ਆਏ ਆ, ਆਪਣੀ ਲਾ ਲਾ ਉੱਤੇ ਵਾਰ ਮੈਂ ਤੇਰੀ ਕਿੱਲੇ ਦੀ ਪੱਟ ਲਈ।
ਕੋਈ ਨੀ, ਵੱਟ ਲਈ।
ਠੀਕ ਨਹੀਂ? ਪੂਰੀ ਪੂਰੀ ਉਹ ਗੁਆ ਲਿਆਉਂਦਾ ਏ, ਪੂਰੀ ਉਹ ਮੇਰੇ ਨਾਲ ਪਟਾ ਕੇ ਲੈ ਕੇ ਜਾਊਗਾ ਟਰੈਕਟਰ ਫਿਰ।
ਹਾਂ, ਕੋਈ ਨੀ। ਕੋਈ ਨੀ।
ਠੀਕ ਨੀ?
ਮੇਰਾ ਤਾਂ ਯਾਰ ਆਹੀ ਇੰਨਾ ਕਿ ਟੂਟਾ ਲੱਗਿਆ।
ਅੱਛਾ, ਬਾ ਕੋਈ ਨਹੀਂ, ਨਾ ਇਹ ਨਾ ਚੱਲ ਕੋਈ ਨਹੀਂ।
ਪਿਛਲੀ ਵਾਰ ਵੀ ਇੰਨਾ ਕਿ ਲੱਗਿਆ, ਉਹ ਸਾਰੀ ਵੱਜ ਗਈ।
ਚਿਕਣਾ ਮੇਰੇ ਪਾਪਾ ਤੇ ਕੀ ਤੈਨੂੰ ਦੇ ਦੂਗਾ ਮੈਂ, ਕੋਈ ਚੱਕਰ ਨਹੀਂ।
ਮੈਂ ਕਹਿੰਦਾ 2 ਕਿੱਲੇ ਲਾਉਣੇ ਆ।
ਜੇ ਤਾਂ ਬਾਰਵਾਂ ਤੈਨੂੰ ਕੋਈ ਖੇਤ ਮਿਲਦਾ ਹੋਇਆ ਮੇਤੇ ਲੈ ਲਈ, ਕੋਈ ਚੱਕਰ ਨਹੀਂ,
ਆਹੋ,
ਉਹ ਤਾਂ ਚੱਲ ਕੋਈ ਨੀ।
ਤੇਰਾ ਹੱਲ ਕਰ ਦੂਗਾ ਮੈਂ। ਠੀਕ ਨਹੀਂ?
ਹਾਂ ਹਾਂ, ਮਿਲ ਜਾਂਦਾ ਹੁੰਦਾ।
ਬੰਦੇ ਬਥੇਰੇ ਆ ਪਨੀਰੀ ਵਾਲੇ ਆਪਣੇ।
ਹਾਂ ਬਸ ਠੀਕ ਹੈ। ਲਓ ਜੀ ਬਾਈ, ਸ਼ਾਮ ਟਾਈਮ ਆਏ ਰੋਡੀ ਪਾ, ਰੋਡੀ ਦੇ ਹੋ ਗਈ ਧਾਰ। ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਣਾ ਲਈ?
ਬਣਾ ਕੇ ਆਈ ਦੀ ਪਰਸੋਂ ਬਣਾਈ ਤੇ ਯਾਰ।
ਕਿਆ ਕਹਿੰਦੇ? ਉਹ ਕਿਆ ਕਹਿੰਦੇ, ਠੀਕ ਹੋ ਜਾਊਗੀ?
ਹੋ ਹੀ ਨਹੀਂ ਕਹਿੰਦੇ ਠੀਕ ਆ, ਹੋ ਹੀ ਨਹੀਂ ਹੌਲੀ ਹੌਲੀ ਹੋਣਾ।
ਕੋਈ ਨਹੀਂ, ਕੋਈ ਨਹੀਂ ਬਾਈ, ਇਹਦਾ ਮੈਂ ਰੋਪੜ ਇਲਾਜ ਕਰਾ ਕੇ ਲਿਆਉਂਦਾ ਜੀ, ਧਰਮਾ ਮਿਲਾ ਕੇ ਲਿਆਉਂਦਾ ਏ ਕਿ ਦਵਾਈ ਤੇ ਠੀਕ ਹੋ ਜੂਗੀ।
ਦਵਾਈ ਦਵੂਈ ਠੀਕ ਨਹੀਂ ਹੈਗੀ।
ਨਹੀਂ ਯਾਰ, ਰੋਪੜ ਕਰਦੇ ਰੋਡੀ, ਉੱਥੇ ਤੈਨੂੰ ਲੈ ਕੇ ਜਾਂਦਾ, ਤੇਰਾ ਹੱਲ ਕਰਾਉਂਦਾ ਏ।
ਉੱਥੇ ਦੇਖਣਾ ਪੈਣਾ।
ਬਾਕੀ ਅਸੀਂ ਇੱਕ ਜਗ੍ਹਾ ਕੱਪੜੇ ਵੀ ਲੈ ਕੇ ਆਉਣੇ ਤੇ ਕੰਮ ਹੋ ਗਿਆ ਸਾਡਾ ਲੇਟ ਵੀ, ਮੈਨੂੰ ਪ੍ਰੋਜੈਕਟ ਬਣਨਾ ਨਹੀਂ ਲੱਗਦਾ।
ਅੱਛਾ।
ਸਾਡੇ ਕੋਲ ਮੋਟਰਸਾਈਕਲ ਰਹਿ ਗਏ ਕੁਆੜ, ਰੋਡੀ ਵਾਲਾ ਵੀ ਨਹੀਂ ਜਾਣਾ ਹੈਗਾ ਉੱਥੇ ਨੂੰ, ਆ ਵੀ ਨਹੀਂ ਜਾਣਾ ਹੈਗਾ। CD 100
city centre ਜਾ ਸਕਦਾ ਆਪਣਾ ਯਾਰ।
ਉਹ ਲੈ ਗਿਆ ਬਾਪੂ ਹੈ,
ਉਹ ਬਾਪੂ ਹੈਗਾ ਆਪਣਾ।
ਨਹੀਂ ਤਾਂ ਫਿਰ ਕੱਲ ਪਾ ਗੱਲ ਗਈ, ਕੱਲ੍ਹ ਨੂੰ ਦੇਖੂਗੇ, ਕੰਮ ਕਈ ਉਲਝੇ ਪਏ ਆ।
ਕੰਮ ਕਈ ਹੋਏ।
ਰੋਡੀ ਮਿਲਦਾ ਸ਼ਾਮ ਟਾਈਮ ਆ, ਪਰ ਅੱਜ ਇਹ ਸਾਜਰੇ ਆ ਗਿਆ ਤਾਂ ਮੈਂ ਗਿਆ ਪਤਾ ਅੰਕਲ ਗਏ ਕਿਤੇ ਬਾਹਰ, ਫਿਰ ਮੈਨੂੰ ਉੱਥੇ ਟਾਈਮ ਲੱਗ ਗਿਆ, ਚੁੰਨੀ ਤੇ ਗਾਹਾਂ ਗਿਆ ਪਤਾ ਮੈਂ ਅੰਕਲ ਗਏ।
4 ਵਜੇ ਆ ਗਿਆ ਅੱਜ ਤਾਂ। ਤਾਂ ਹੀ ਫਿਰ। ਆਹੋ, ਅੱਛਾ।
ਬਾਕੀ ਆਹ ਟਾਈਮ ਮਿਲਿਆ, ਦੇਖਦੇ ਕਿਆ ਬਣਦਾ ਵੀ ਕਿਹੜਾ ਕਿਹੜਾ ਪ੍ਰੋਜੈਕਟ ਰਹਿੰਦਾ ਇਹ। ਥੋੜੀ ਢੋਲ ਦਾ ਬਣਾਤਾ ਜੁਗਾੜ ਜਿਹਾ ਵਧੀਆ
ਕਿਆ? ਢੋਲ ਵਧੀਆ ਮੈਂ ਦੇਖਿਆ ਆ।
ਹੈਂ।
ਉਹੋ ਜਿਹੇ ਮੈਂ ਕਰਾਉਣਾ ਜੁਗਾੜ ਮੈਂ ਕਿਹਾ।
ਤੇ ਉਹੀ ਜਿਹੀ ਢੋਲ ਬਾਈ ਇੱਕ ਰੋਡੀ ਨੇ ਲਿਆ ਕੇ 800 ਰੁਪਏ ਦਾ, ਉੱਕਣੇ ਖੁੱਲਦਾ ਕਰਨਾ।
ਉੱਦਾਂ ਹੀ ਹਾਂ।
ਵਧੀਆ ਲੱਗਿਆ,
ਠੀਕ ਆ, ਪਾਣੀ ਪੂਣੀ ਨਹਾਉਣੇ ਧੋਣੇ ਨੂੰ ਯਾਰ।
ਢੱਕਣ ਵੀ ਚਾਹੀਦਾ ਉੱਕਣੇ ਹੀ। ਜੁਗਾੜ ਉਹ ਹੁੰਦੇ ਸੀ ਵੇਲਾ ਤੇ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ ਕਿ ਨਹੀਂ।
ਢੱਕਣ ਵੀ ਚਾਹੀਦਾ। ਵਧੀਆ ਠੀਕ ਆ।
ਤੈਨੂੰ ਵੀ ਬਾਈ ਇਹਨੂੰ ਵੀ ਦਵਾ ਕੇ ਲਿਆਉਣਾ ਬਾਈ, ਇਹਦਾ ਵੀ ਉੱਕਣੇ ਬਣਾਉਣਾ, ਚੀਜ਼ ਵਧੀਆ ਏ।
ਚੀਜ਼ ਵਧੀਆ ਹੈ।
ਬਾਕੀ ਭਾਈ ਬਹੁਤ ਜ਼ੋਰ ਮਾਰਿਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ੍ਰੀ ਅਕਾਲ।
ਠੀਕ ਹੈ ਜੀ।